ਬਜਰੇ ਦਾ ਥੋੜਾ ਥੋੜਾ ਪਿੱਛੇ ਹਟ ਦਿਓ, ਥੋੜਾ ਥੋੜਾ ਪਿੱਛੇ ਹਟ ਦਿਓ।
ਜੀ ਹਾਂ, ਬਠਿੰਡਾ 'ਚ ਕਿਸਾਨਾਂ ਤੇ ਪੁਲਿਸ ਵਿਚਾਲੇ ਮਾਹੌਲ ਤਣਾਅਪੂਰਨ ਬਣ ਚੁੱਕਿਆ ਹੈ। ਪੁਲਿਸ ਵੱਲੋਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਪਾਣੀ ਦੀਆਂ ਬੁਛਾੜਾਂ ਕਿਸਾਨਾਂ ਤੇ ਕੀਤੀਆਂ ਗਈਆਂ ਨੇ ਤਾਂ ਕਿ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ, ਜਿਸ ਕਰਕੇ ਸਥਿਤੀ ਮੌਕੇ ਤੇ ਤਣਾਅਪੂਰਨ ਬਣ ਗਈ।
ਬਜਰੇ ਦਾ ਥੋੜਾ ਥੋੜਾ ਪਿੱਛੇ ਹਟ ਦਿਓ, ਥੋੜਾ ਥੋੜਾ ਪਿੱਛੇ ਹਟ ਦਿਓ।
ਦੱਸ ਦਈਏ ਕਿ ਬਠਿੰਡਾ ਤੋਂ ਇਲਾਵਾ ਬਰਨਾਲਾ ਤੇ ਸੰਗਰੂਰ 'ਚ ਸਥਿਤੀ ਤਣਾਅਪੂਰਨ ਬਣੀ ਦਿਖਾਈ ਦਿੱਤੀ, ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਵੱਖ-ਵੱਖ ਥਾਵਾਂ ਤੋਂ ਬਠਿੰਡਾ 'ਚ ਪੱਕੇ ਧਰਨੇ ਲਈ ਪਹੁੰਚ ਰਹੇ ਸੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ, ਜਿਸ ਕਰਕੇ ਕਿਸਾਨਾਂ ਤੇ ਪੁਲਿਸ ਵਿਚਾਲੇ ਹੰਗਾਮਾ, ਧੱਕਾ ਮੁੱਕੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤੇ ਹੁਣ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ, ਜਿੱਥੇ ਪੁਲਿਸ ਬੇਵਸ ਹੋਈ ਦਿਖਾਈ ਦਿੱਤੀ ਹੈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ।
ਬਜਰੇ ਦਾ ਥੋੜਾ ਥੋੜਾ ਪਿੱਛੇ ਹਟ ਦਿਓ, ਥੋੜਾ ਥੋੜਾ ਪਿੱਛੇ ਹਟ ਦਿਓ।
ਦੱਸ ਦਈਏ ਕਿ ਬਠਿੰਡਾ 'ਚ ਗ੍ਰਿਫਤਾਰ ਕਿਸਾਨਾਂ ਦੀ ਰਿਹਾਈ ਲਈ ਉਗਰਾਹਾਂ ਜਥੇਬੰਦੀ ਵੱਲੋਂ ਡੀਸੀ ਦਫ਼ਤਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦੇ ਵੱਡੀ ਗਿਣਤੀ 'ਚ ਕਿਸਾਨਾਂ ਵੱਲੋਂ ਬਠਿੰਡਾ ਵੱਲ ਦਾ ਰੁਖ ਕੀਤਾ ਜਾ ਰਿਹਾ ਸੀ। ਹਾਲਾਂਕਿ ਧਰਨੇ ਨੂੰ ਰੋਕਣ ਲਈ ਪੁਲਿਸ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਬਾਹਰ ਪਹੁੰਚ ਕੇ ਉਹਨਾਂ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਜਾਣਕਾਰੀ ਮੁਤਾਬਕ ਕਈ ਕਿਸਾਨਾਂ ਨੂੰ ਪੁਲਿਸ ਵੱਲੋਂ ਰੋਕਿਆ ਵੀ ਗਿਆ, ਪਰ ਵੱਡੀ ਗਿਣਤੀ 'ਚ ਕਿਸਾਨ ਵੱਖ-ਵੱਖ ਥਾਵਾਂ ਤੋਂ ਬਠਿੰਡਾ ਪਹੁੰਚ ਰਹੇ ਸੀ, ਜਿਸ ਕਰਕੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਨੇ।
ਯੂਨੀਅਨ ਉਗਰਾਹਾਂ ਗਰੁੱਪ ਵੱਲੋਂ ਇੱਕ ਪੂਰੇ ਪੰਜਾਬ ਵਿਖੇ ਇਕੱਠਾ ਹੋ ਕੇ ਬਠਿੰਡਾ ਵਿੱਚ ਇੱਕ ਧਰਨਾ ਲਾਉਣ ਦੀ ਕਾਲ ਦਿੱਤੀ ਗਈ ਸੀਗੀ। ਇਹਨਾਂ ਦੀ ਜੋ ਮੰਗਾਂ ਸੀਗੀ ਨਾ, ਉਨ ਮੰਗਾਂ ਨੂੰ ਲੈ ਕੇ ਸਾਡੇ ਨਾਲ ਲਗਾਤਾਰ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ। ਕੱਲ੍ਹ ਵੀ ਪੂਰੇ ਦਿਨ ਸਾਡੇ ਨਾਲ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ ਤੇ ਪੋਜ਼ਿਟਿਵ ਡਾਇਰੈਕਸ਼ਨ 'ਚ ਉਹ ਗੱਲਾਂ ਬਾਤਾਂ ਚੱਲਣ ਤੋਂ ਬਾਵਜੂਦ ਵੀ ਇਹਨਾਂ ਨੇ ਆਪਣਾ ਜੋ ਸਾਨੂੰ ਪ੍ਰੋਮਿਸ ਕੀਤਾ ਸੀਗਾ, ਉਹਦੇ ਉੱਪਰ ਨਹੀਂ ਖੜ੍ਹੇ। ਨਹੀਂ ਦੇਣਾ ਤੇ ਕੋਈ ਵੀ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਨੂੰ ਲੈ ਨਹੀਂ ਸਕਦਾ ਤੇ ਉਹ ਫਿਰ ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਅੱਜ ਪੁਲਿਸ ਵੱਲੋਂ ਜੋ ਇਹ ਧਰਨਾਕਾਰੀ ਹੈ, ਇਹਨਾਂ ਨੂੰ ਭਜਾਉਣ ਦੇ ਲਈ ਇੱਕ ਲੀਗਲ ਕਾਰਵਾਈ ਜੋ ਕਿ ਸਿਰਫ ਇੱਕ ਡਿਸਪਰਸਲ ਦੇ ਲਈ ਕੀਤੀ ਸੀਗੀ, ਉੱਤੇ ਉਹਦੇ ਵਿੱਚ ਟੀਅਰ ਗੈਸ ਦੀ ਵਰਤੋਂ ਕੀਤੀ ਗਈ ਤਾਂ ਕਿ ਇਹ ਇਕੱਠੇ ਹੋ ਕੇ ਅੱਗੇ ਨਾ ਵਧਣ ਤੇ ਜੋ ਮੌਬ ਹੈ ਉਹ ਡਿਸਪਰਸ ਹੋ ਜਾਏ ਤੇ ਅੱਜ ਦੀ ਕਾਰਵਾਈ ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਕੀਤੀ ਗਈ ਸੀ। ਕੱਲ੍ਹ ਤੋਂ ਇੱਕ ਜਿਉਂਦ ਵਿਖੇ ਧਰਨਾ ਚੱਲ ਰਿਹਾ ਹੈਗਾ, ਉੱਥੇ ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ ਸੀਗਾ। ਉਹਦੇ ਕਰਕੇ ਇੱਕ ਕੁਝ ਜੋ ਅਟੈਕਰ ਸੀਗੇ, ਉਹਨਾਂ ਦੇ ਉੱਪਰ ਇੱਕ FIR ਦਰਜ ਹੋਈ ਸੀਗੀ। ਇਹਨਾਂ ਦੀ ਮੰਗ ਹੈ ਕਿ ਉਸ FIR ਨੂੰ ਲੈ ਕੇ ਕੁਝ ਮੰਗਾਂ ਹੈ ਤੇ ਜੋ ਲੀਗਲ ਕਾਰਵਾਈ ਹੋ ਸਕਦੀ ਪੁਲਿਸ ਉਹੀ ਕਰ ਸਕਦੇ ਤੇ ਇਹਨਾਂ ਨੂੰ ਫਰਮਲੀ ਅਸੀਂ ਦੱਸਿਆ ਵੀ ਹੈਗਾ। ਫਿਰ ਵੀ ਇਹਨਾਂ ਦੇ ਨਾਲ ਗੱਲਾਂ ਬਾਤਾਂ ਦੇ ਲਈ ਅਸੀਂ ਕਹਿੰਦੇ ਹਾਂ ਕਿ ਕੋਈ ਵੀ ਜੋ ਮਸਲਾ ਹੁੰਦਾ ਹੈਗਾ, ਟੇਬਲ ਟਾਕ ਤੇ ਨੈਗੋਸੀਏਸ਼ਨ ਨਾਲ ਤੇ ਜੋ ਡੈਮੋਕ੍ਰੈਟਿਕ ਤਰੀਕੇ ਨਾਲ ਹੀ ਹੱਲ ਹੋ ਸਕਦਾ। ਕਿ ਹੁਣ ਵੀ ਅਸੀਂ ਇਹਨਾਂ ਨੂੰ ਆਹੀ ਕਹਿੰਦੇ ਕਿ ਗੱਲ ਕਰੋ।
ਹਾਲਾਤ ਕੀ ਨੇ ਜੀ ਫਿਲਹਾਲ?
ਫਿਲਹਾਲ ਠੀਕ ਹੈ, ਕਾਨੂੰਨ ਦੀ ਵਿਵਸਥਾ ਬਰਕਰਾਰ ਹੈਗੀ ਤੇ ਇੱਥੇ ਕੋਈ ਮੌਬ ਪ੍ਰੈਜ਼ੈਂਟ ਨਹੀਂ ਹੈ, ਪੁਲਿਸ ਪ੍ਰੈਜ਼ੈਂਟ ਹੈ, ਪੁਲਿਸ ਕਾਇਮ ਹੈ ਤੇ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੇ ਹਾਂ।
ਪੱਥਰਬਾਜੀ ਹੋਈ ਹੈ ਵੱਡੇ ਪੱਧਰ ਤੇ ਉੱਤੇ।
ਤੇ ਕਿਸਾਨਾਂ ਵੱਲੋਂ ਕੀਤਾ ਗਿਆ, ਉਹੀ ਮੈਂ ਕਹਿ ਰਹੀ ਹੂੰ ਕਿ ਇਹਨਾਂ ਦੇ ਜੋ ਕਿਸਾਨ ਦਾ ਜੋ ਮੌਬ ਸੀਗਾ, ਅਸੀਂ ਤਾਂ ਮੌਬ ਕਹਿ ਰਹੇ ਕਿ ਜੋ ਗਰੁੱਪ ਸੀਗਾ, ਉਹਨਾਂ ਨੇ ਪੁਲਿਸ ਦੇ ਉੱਪਰ ਅਗਰੈਸ਼ਨ ਦਿਖਾਇਆ, ਇਸੀ ਕਰਕੇ ਉਹਨਾਂ ਨੂੰ ਭਜਾਉਣ ਦੇ ਲਈ ਪੁਲਿਸ ਨੇ ਇੱਕ ਲੀਗਲ ਕਾਰਵਾਈ ਕੀਤੀ।